ਹੁਣ ਆ ਜਾਓ ਸ਼ੈਤਾਨ ਤੇ ਭਗਵਾਨ ਦੇ ਘਰ ਬਾਰੇ। ਆਹ ਫਲੱਡ ਆਏ ਨੇ ਨਾ ਅਗਸਤ ਤੋਂ, ਸਤੰਬਰ ਚੜ੍ਹ ਗਿਆ ਪੰਜਾਬ ਦੇ ਵਿੱਚ, ਕੁਝ ਵਰਖਾ ਕਰਕੇ ਆਏ, ਕੁਝ ਹੁਕਮਰਾਨਾਂ ਦੀਆਂ ਗਲਤੀਆਂ ਕਰਕੇ, ਕੁਝ ਉਹਨਾਂ ਦੀਆਂ ਸ਼ਰਾਰਤਾਂ ਕਰਕੇ ਪੰਜਾਬ ਡੁੱਬ ਰਿਹਾ। ਬਹੁਤੀ ਗੱਲ ਨਹੀਂ ਕਰਨੀ, ਤੁਹਾਡੇ ਇਲਾਕੇ ਦੀ ਕਰਾਂਗਾ। ਕੋਈ ਬਾਂਹ ਖੜੀ ਕਰਕੇ ਕਹਿ ਦਵੇ ਵੀ ਜਿਹਨੂੰ ਭਗਵਾਨ ਦਾ ਘਰ ਆਂਦੇ ਉਹ ਚਰਚ ਆਂਦੇ, ਉਹਨੇ ਕਿਸੇ ਦੀ ਬਾਹਰ ਨਿਕਲ ਕੇ ਬਾਂਹ ਫੜੀ ਹੋਵੇ ਤੇ ਕੋਈ ਲੰਗਰ ਦੀ ਰਸਤ ਵੰਡੀ ਹੋਵੇ, ਕੋਈ ਬੇੜੀ ਦਾਨ ਵਿੱਚ ਦਿੱਤੀ ਹੋਵੇ, ਕਿਸੇ ਡੁੱਬਦੇ ਨੂੰ ਬਾਹਰ ਕੱਢਿਆ ਹੋਵੇ। ਤੇ ਜਿਹਨੂੰ ਸ਼ੈਤਾਨ ਦਾ ਘਰ ਆਖਿਆ, ਇਹ ਭਗਵਾਨ ਦੇ ਘਰ ਜਾਣ ਵਾਲੇ ਵੀ ਮੈਂ ਸ਼ੈਤਾਨ ਦੇ ਸੇਵਕ ਸਿੱਖਾਂ ਅੱਗੇ ਝੋਲੀਆਂ ਅੱਡ ਕੇ ਰਸਤਾਂ ਇਕੱਠੀਆਂ ਕਰਦੇ ਵੇਖੇ ਨੇ। ਸਭ ਤੋਂ ਅੱਗੇ ਇਹ ਮਾਤੜਾਂ ਦੀ ਜਮਾਤ ਸੀ ਜਿਹੜੇ ਬਹੁਤੇ ਕ੍ਰਿਸਚੀਅਨਿਟੀ 'ਚ ਨੇ। ਹਰ ਪਿੰਡ ਦੇ ਬਾਹਰ ਦੋ ਸੌ ਬੰਦਾ ਖੜਾ ਹੁੰਦਾ ਵੀ ਸਿੱਖ ਆ ਰਹੇ ਨੇ ਰਸਤਾਂ ਲੈ ਕੇ, ਸਾਨੂੰ ਲੋੜ ਹੈ ਜੀ, ਸਾਨੂੰ ਲੋੜ ਹੈ। ਛੇਆਂ ਛੇਆਂ ਮਹੀਨਿਆਂ ਦੀ ਰਸਤ ਜਮ੍ਹਾਂ ਕਰ ਲਈ ਲੋਕਾਂ ਨੇ। ਤੇ ਜਿੱਦਣ ਕਿਧਰੇ ਦੇਗ ਵਰਤਦੀ ਹੋਵੇ ਗੁਰਦੁਆਰੇ, ਆਖਣਗੇ ਲੈ ਸ਼ੈਤਾਨ ਦੀ ਤੇਗ ਦੇ ਭੇਟ ਚੜੀ ਹੋਈ ਇਹ ਦੇਗ ਹੈ, ਅਸੀਂ ਨਹੀਂ ਛਕਣੀ। ਘਰ ਵਿੱਚ ਰਸਤ ਇਕੱਠੀ ਕਰਨ ਲੱਗਿਆਂ ਸੋਚਿਆ ਹੀ ਨਾ ਇਹ ਵੀ ਸ਼ੈਤਾਨ ਦੇ ਸੇਵਕਾਂ ਨੇ ਤੇ ਰਸਤ ਲਿਆ ਕੇ ਦਿੱਤੀ ਤੁਹਾਨੂੰ। ਹੁਣ ਕਿੱਥੇ ਗਏ ਚਰਚ ਵਾਲੇ? ਕ੍ਰਿਸ਼ਮਾਈ ਤਾਕਤਾਂ ਕਿੱਥੇ ਗਈਆਂ ਇਹਨਾਂ ਦੀਆਂ? ਮੇਰਾ ਕਹਿਣ ਦਾ ਭਾਵ ਹੈ, ਕਦੇ ਕਿਸੇ ਸਿੱਖ ਨੇ ਪੁੱਛਿਆ ਤੂੰ ਕ੍ਰਿਸਚਨ ਹੈ, ਮੁਸਲਮਾਨ ਹੈ, ਹਿੰਦੂ ਹੈ, ਸਿੱਖ ਹੈ, ਤੇ ਫੇਰ ਕਿਧਰੇ ਸਿੱਖ ਨੂੰ ਹੀ ਰਸਤ ਦਿੱਤੀ ਹੋਵੇ ਪੁੱਛ ਕੇ? ਨਾ। ਸਿੱਖੀ ਦਾ ਸਿਧਾਂਤ ਹੈ ਜੋ ਸਰਣੇ ਆਵੈ ਤਿਸ ਕੰਠ ਲਾਵੈ। ਜਿਹੜਾ ਹੱਥ ਜੋੜ ਕੇ ਖਲੋ ਗਿਆ ਮਦਦ ਕਰੋ। ਇਹਦਾ ਮੁੱਖ ਧਰਮ ਇਨਸਾਨੀਅਤ ਹੈ। ਇਨਸਾਨ ਹੋਣ ਦੇ ਨਾਤੇ ਤੁਹਾਡਾ ਦਰਵਿਤ ਹਿਰਦਾ ਹੈ, ਦਇਆ ਆਉਣੀ ਚਾਹੀਦੀ ਹੈ ਬੰਦੇ ਨੂੰ ਬੰਦੇ ਤੇ। ਦਇਆ ਚੋਂ ਹੀ ਲੰਗਰ ਦੀ ਪ੍ਰਥਾ ਚੱਲਦੀ ਹੈ। ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਹਾ ਪਛਾਣੈ ਸੇ। ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਤੇ ਸਿੱਖਾਂ ਵੰਡਿਆ ਹੈ। ਸਰਕਾਰਾਂ ਤੇ ਬਾਂਹ ਨਹੀਂ ਫੜ ਸਕੀਆਂ ਪੰਜਾਬ ਦੀ, ਪਰ ਨੜਿਨਵੇਂ ਫੀਸਦੀ ਫਲੱਡਿੰਗ ਵਿੱਚ ਸਿੱਖਾਂ ਦਾ ਯੋਗਦਾਨ ਹੈ। ਪੰਜਾਬ ਪੱਬਾਂ ਭਾਰ ਖੜਾ ਕਰ ਲਿਆ ਇਹਨਾਂ। ਠੀਕ ਹੈ, ਕੁਝ ਹਿੰਦੂ ਵੀਰ ਵੀ ਨੇ ਦਾਨ ਕਰਨ ਵਾਲੇ, ਪਰ ਔਨ the ground base ਦੇ ਉੱਤੇ ਨੜਿਨਵੇਂ ਫੀਸਦੀ ਤੁਹਾਨੂੰ ਸਿੱਖ ਦਿਖਣਗੇ ਸੇਵਾ ਕਰਦੇ, ਜਾਨ ਦੀ ਪਰਵਾਹ ਨਹੀਂ ਕੀਤੀ ਉਹਨਾਂ। ਗੁਰਦਾਰੇ ਕੇਂਦਰ ਬਣ ਗਏ ਮਨੁੱਖਤਾ ਦੇ ਭਲੇ ਦਾ, ਲੰਗਰ ਵਰਤ ਰਹੇ ਨੇ, ਸਰਾਵਾਂ ਖੁੱਲੀਆਂ ਨੇ, ਵੱਡੀਆਂ ਵੱਡੀਆਂ ਸਿੱਖ ਜਗਤ ਦੀਆਂ ਸੰਪਰਦਾਵਾਂ ਸੰਸਥਾਵਾਂ ਸੇਵਾ ਕਰ ਰਹੀਆਂ ਨੇ। ਜਿਹਨੂੰ ਸ਼ੈਤਾਨ ਦਾ ਘਰ ਆਖਿਆ ਹੈ, ਉਹਨੇ ਸਭ ਦਰਵਾਜ਼ੇ ਖੋਲੇ ਹੋਏ ਨੇ ਲੰਗਰਾਂ ਦੇ, ਰਸਤਾਂ ਬਸਤਾਂ ਦੇ, ਤੇ ਭਗਵਾਨ ਦੇ ਘਰ ਨੂੰ ਜਿੰਦਰਾ ਲੱਗਾ, ਪਾਦਰੀ ਕਿਤੇ ਲੱਭਦਾ ਹੀ ਨਹੀਂ। ਨਾ ਫਰਿਆਦ ਕਰਕੇ ਫਲੱਡ ਹੀ ਰੋਕ ਸਕੇ ਤੇ ਨਾ ਫਲੱਡ ਵਿੱਚ ਡੁੱਬਦਿਆਂ ਦੀ ਮਦਦ ਹੀ ਕਰ ਸਕੇ, ਤੇ ਤੁਸੀਂ ਕਿੱਦਣ ਸਿਆਣੇ ਹੋਣਾ ਹੈ? ਮੈਂ ਇਹ ਨਹੀਂ ਆਂਦਾ ਈਸਾਈਆਂ ਦੇ ਘਰ ਨੂੰ ਸ਼ੈਤਾਨ ਦਾ ਘਰ ਆਖੋ, ਸਾਰੇ ਹੀ ਭਗਵਾਨ ਦੇ ਘਰ ਨੇ, ਚਾਹੇ ਮੰਦਰ ਹੈ, ਮਸਜਿਦ ਹੈ, ਗੁਰਦੁਆਰਾ ਹੈ, ਚਰਚ ਹੈ। ਪਰ ਇੰਨਾ ਕੁ ਖਿਆਲ ਰੱਖੋ, ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਧਰਤੀ ਹੈ ਤੇ ਗੁਰੂ ਨਾਨਕ ਤੋਂ ਬਿਨਾਂ ਬੇੜਾ ਨਹੀਂ ਕਿਸੇ ਨੇ ਬੰਨੇ ਲਾਉਣਾ ਤੁਹਾਡਾ। ਅੱਜ ਗੁਰੂ ਨਾਨਕ ਦੇ ਘਰ ਦੇ ਚਾਕਰਾਂ ਨੇ ਹੀ ਬਾਂਹ ਫੜੀ ਹੈ ਮਨੁੱਖਤਾ ਦੀ। ਤੋ ਇਹ ਕਹਿਣਾ ਪਵੇਗਾ, ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ, ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। The greatest of all is Guru Nanak. There is none to compare with Guru Nanak. ਕੋਈ ਪੈਗੰਬਰ ਰਹਿਬਰ ਗੁਰੂ ਨਾਨਕ ਦੇ ਤੁਲ ਨਾ ਹੋਇਆ ਨਾ ਹੋਵੇਗਾ। ਵੱਡਾ ਹੈ, ਸਾਨੂੰ ਸਿੱਖਾਂ ਨੂੰ ਵੀ ਵੱਡੇ ਦਿਲ ਦਿੱਤੇ ਨੇ, ਇਸੇ ਕਰਕੇ ਬਿਨਾਂ ਧਰਮ ਪੁੱਛੇ ਹੀ ਸਿੱਖ ਵੰਡਦਾ ਰਹਿੰਦਾ ਹੈ, ਮਨੁੱਖਤਾ ਦਾ ਭਲਾ ਕਰਦਾ ਹੈ। ਜਿਨ੍ਹਾਂ ਦੇ ਪੈਗੰਬਰ ਛੋਟੇ, ਉਹਨਾਂ ਦਾ ਦਿਲ ਵੀ ਛੋਟਾ ਹੈ, ਉਹ ਹਰੇਕ ਨੂੰ ਨਹੀਂ ਵੰਡ ਸਕਦੇ। ਉਹ ਜਾਤ ਪੁੱਛਣਗੇ, ਉਹ ਧਰਮ ਪੁੱਛਣਗੇ, ਫਿਰ ਕਿਧਰੇ ਆ ਗੀਸਾ ਖੋਲਣਗੇ। ਸਿੱਖ ਨਹੀਂ ਨਾ ਕਰਮ ਨਾ ਧਰਮ ਪੁੱਛਦਾ, ਬਸ ਵੰਡਦਾ ਤੁਰਿਆ ਜਾਂਦਾ ਹੈ। ਉਹ ਇੰਨਾ ਵੇਂਹਦਾ ਗੁਰੂ ਨਾਨਕ ਕਾਲ ਸਰੂਪ ਹੈ, ਆ ਮਨੁੱਖਤਾ ਵਿੱਚ ਗੁਰੂ ਨਾਨਕ ਦੀ ਜੋਤ ਹੈ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ। ਗੁਰੂ ਨਾਨਕ ਦਾ ਹੀ ਰੂਪ ਸਮਝ ਕੇ ਹਿੰਦੂ, ਮੁਸਲਮਾਨ, ਈਸਾਈਆਂ, ਸਿੱਖਾਂ ਨੂੰ ਸਿੱਖ ਵੰਡਦਾ ਜਾ ਰਿਹਾ ਹੈ। ਇਹਦੇ ਵਰਗਾ ਕੋਈ ਧਰਮ ਨਹੀਂ। ਆਂਢੀਆਂ ਗਵਾਂਢੀਆਂ ਨੂੰ ਮੱਤ ਦਿਆ ਕਰੋ। ਬੜੀ ਹਵਾ ਵਗੀ ਤੁਹਾਡੇ ਇਲਾਕੇ ਦੇ ਪਿੱਛੇ ਜੇ ਈਸਾਈਆਂ ਦੀ। ਨਹੀਂ ਸੀ ਇਹ ਗੱਲਾਂ ਕਰਨ ਦੀ ਮੈਨੂੰ ਲੋੜ ਪੈਂਦੀ, ਪਰ ਤਰਕ ਹੀ ਇੰਨਾ ਸਾਧਿਆ ਗਿਆ ਪਾਸਟਰਾਂ ਵੱਲੋਂ ਸਾਡੇ ਧਰਮ ਤੇ ਜਵਾਬ ਦੇਣਾ ਪੈਂਦਾ ਹੈ।